ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਜੋ ਕਿ ਤਕਰੀਬਨ ਅੱਜ ਪੰਦਰਾਂ ਸੋਲਾਂ ਦਿਨ ਤੋਂ ਲੈ ਕੇ ਜਿਹੜੀ ਵਿਪਤਾ ਪਈ ਆ ਸਤਲੁਜ, ਬਿਆਸ ਔਰ ਰਾਵੀ ਦਰਿਆ ਤੇ, ਬਹੁਤ ਵੱਡੀ ਵਿਪਤਾ। ਅੱਜ ਅਸੀਂ ਜਿਹੜੀ ਵਿਪਤਾ ਦਾ ਸਾਹਮਣਾ ਕਰਨ ਵਾਲੇ ਸਾਡੇ ਕਿਸਾਨ ਸਾਥੀ ਫਿਰੋਜ਼ਪੁਰ ਜ਼ਿਲ੍ਹਾ ਤੇ ਪਿੰਡ ਕੁਤਬਦੀਨ ਵਾਲਾ, ਉੱਥੇ ਸਾਡੇ ਜਿੱਥੇ ਭਰਾ ਮੁਸੀਬਤ ਦੇ ਵਿੱਚ ਸੀ, ਉਹਨਾਂ ਦੀ ਹੈਲਪ ਵਾਸਤੇ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਹਾਜ਼ਰ ਲੈ ਕੇ ਹੋ ਰਹੀ ਸੰਗਤ ਕੈਂਪ ਬੇਸ ਕੈਂਪ ਦੇ ਵਿੱਚ। ਤੁਹਾਨੂੰ ਪਤਾ ਹੀ ਆ, ਤਕਰੀਬਨ ਤੇਈ ਦੇ ਵਿੱਚ ਵੀ ਜਿਹੜਾ ਛੇ ਮਹੀਨੇ ਲੱਗ ਗਏ ਸੀ ਦਰਿਆ ਦੇ ਵਿੱਚ ਕੈਂਪ ਜਦੋਂ ਲਾਇਆ ਸ਼ੇਰਗੜੀ ਦੇ ਵਿੱਚ, ਤੇ ਅੱਜ ਫਿਰ ਜਿਹੜਾ ਉਸੇ ਤਰ੍ਹਾਂ ਹੀ ਕੈਂਪ ਸ਼ੁਰੂ ਕੀਤਾ ਪਿੰਡ ਕੁਤਬਦੀਨ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਅੱਜ ਸਾਡੇ ਸਾਥੀ ਸਾਰੇ ਜਿਹੜੇ ਦੁਆਬਾ ਏਰੀਏ ਦੇ ਵਿੱਚੋਂ ਸਾਡੇ ਵੀਰ ਸਰਦਾਰ ਲਖਬੀਰ ਸਿੰਘ ਜੀ ਲੇਖੂ, ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਪਹਿਲਾਂ ਵੀ ਸਾਡੇ ਨਾਲ ਬਹੁਤ ਵੱਡਾ ਯੋਗਦਾਨ ਇਹਨਾਂ ਦਾ, ਔਰ ਸਾਡੇ ਸਤਿਕਾਰਯੋਗ ਰਾਣਾ ਵੀਰ ਜਥੇਦਾਰ ਤਰਸੇਮ ਸਿੰਘ ਜੀ, ਔਰ ਇਹਨਾਂ ਦੀ ਸਾਰਿਆਂ ਦੀ ਸੇਵਾ ਬਾਬਾ ਮੋਹਨ ਸਿੰਘ ਜੀ ਔਰ ਗੁਰਬਖਸ਼ ਸਿੰਘ ਸੋਨੂ ਸਰਪੰਚ ਔਰ ਭਾਜੀ ਕੁਲਦੀਪ ਸਿੰਘ ਮੱਲਾਂ ਵਾਲੇ ਤੋਂ, ਔਰ ਇਹਨਾਂ ਦੇ ਪਤਵੰਤੇ ਸੱਜਣ, ਕੀ ਨਾਮ ਸਰਪੰਚ ਸਾਹਿਬ, ਨਿਸ਼ਾਨ ਸਿੰਘ, ਤੇ ਸਾਰੇ ਵੀਰਾਂ ਦਾ ਜਿਹੜਾ ਹਰਪੂਲ ਸਿੰਘ ਔਰ ਸਰਪੰਚ ਦੁੱਲੇਵਾਲ ਤੋਂ, ਕੀ ਵੀਰ ਦਾ ਨਾਮ? ਤੇ ਇਹ ਤੇ ਲਿੱਤਰਾਂ ਦੀ ਸਾਰੀ ਸੰਗਤ ਵੱਲੋਂ ਜਿਹੜੀ ਸੇਵਾ ਸਰਦਾਰ ਲ- ਜਿਹੜੇ ਤਰਸੇਮ ਸਿੰਘ ਜੀ, ਉਹਨਾਂ ਦੀ ਭੈਣ ਵੱਲੋਂ ਜਿਹੜੀ ਸੇਵਾ, ਜਿਹੜੀ ਬਹੁਤ ਵੱਡੀ ਸੇਵਾ ਸਤਿਗੁਰੂ ਸੇ ਪਾਤਸ਼ਾਹ ਦੀ ਕਿਰਪਾ ਸਦਕਾ, ਜਿਨ੍ਹਾਂ ਨੇ ਪੰਜਾਹ ਪੇਟੀਆਂ ਪਾਣੀ ਦੀਆਂ ਭੇਜੀਆਂ ਅੱਜ ਔਰ ਤੀਹ ਕੁਆਂਟਲ ਜਿਹੜਾ ਅ, ਚਾਰ ਭੇਜਿਆ, ਔਰ ਸਰਦਾਰ ਲਖਬੀਰ ਸਿੰਘ ਜੀ ਲੇਖੂ ਉਹਨਾਂ ਵੱਲੋਂ ਟਰਾਲੀ ਜਿਹੜੀ ਆ ਤੂੜੀ ਦੀ ਆਈ ਆ। ਮੈਂ ਧੰਨਵਾਦ ਕਰਦਾ ਆਪਦੇ ਭਰਾਵਾਂ ਦਾ ਪਹਿਲਾਂ ਤਾਂ, ਜਿਨ੍ਹਾਂ ਨੇ ਬਹੁਤ ਵੱਡਾ ਪਹਿਲਾਂ ਮਾਣ ਦਿੱਤਾ ਤੇ ਪੰਜ ਸਾਲ ਤੋਂ ਲੈ ਕੇ ਕਿਸਾਨੀ ਅੰਦੋਲਨ ਤੋਂ ਲੈ ਕੇ ਅੱਜ ਤੱਕ ਜਿਹੜਾ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਵੀ ਮੋਰਚਾ ਲਾਉਣੇ ਉੱਥੇ ਖੜ ਜਾਂਦੇ ਆ ਕੇ। ਔਰ ਅੱਜ ਵੀ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਆਪਾਂ ਦੁੱਖ ਦੀ ਘੜੀ ਦੇ ਹੜ੍ਹ ਪੀੜਤਾਂ ਵਾਲੇ ਪਰਿਵਾਰਾਂ ਵਾਸਤੇ ਖੜੇ ਆ। ਤੇ ਅੱਜ ਸਮਾਂ ਆਪਣਾ ਸਾਰਿਆਂ ਦਾ ਭ- ਭਰਾਓ ਖੜਨ ਦਾ, ਤੇ ਜੇ ਅੱਜ ਨਾ ਖੜੇ ਤੇ ਜੋ ਦਿਨ ਬਤੀਤ ਗਿਆ ਜਦੋਂ ਉਦੋਂ ਖੜੇ ਤੇ ਫਿਰ ਕੀ ਫਾਇਦਾ। ਤੇ ਮੇਰੇ ਵੀਰਾਂ ਨੂੰ ਇੱਕ ਜ਼ਰੂਰੀ ਬੇਨਤੀ ਆ, ਜਿਨ੍ਹਾਂ ਨੇ ਸਾਡੇ ਏਰੀਏ ਦੁਆਬੇ ਏਰੀਏ ਚੋਂ ਸਮਾਨ ਲੈ ਕੇ ਆਉਣਾ ਜਾਂ ਰਸਦ ਲੈ ਕੇ ਆਉਣੀ ਆ, ਮੈਨੂੰ ਫੋਨ ਕਰਕੇ ਆਉਣਾ ਪਚਾਨਵੇਂ ਦੋ ਇੱਕ ਸੱਤ ਉੱਨੀ ਦੋ ਅੱਸੀ ਤੇ। ਔਰ ਜਿਨ੍ਹਾਂ ਨੇ ਸਥਾਨ ਤੇ ਉੱਥੇ ਆਉਣਾ ਬੇਗਮਪੁਰ, ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਆਉਣਾ ਬਈ ਜਿਹੜੀ ਚੀਜ਼ ਨਹੀਂ ਜਿਹੜਾ ਆ ਸਕਦਾ ਉੱਥੇ ਸਥਾਨ ਪਹੁੰਚਾ ਸਥਾਨ ਤੇ ਪਹੁੰਚਾ ਸਕਦਾ। ਔਰ ਇਹ ਜ਼ਰੂਰੀ ਬੇਨਤੀ ਆ ਵੀ ਜਿੰਨਾ ਲੋੜਵੰਦ ਆ ਆਪਾਂ, ਜਿੰਨੀ ਕੁ ਲੋੜ ਆਪਾਂ ਓਨਾ ਸਮਾਨ ਮੰਗਾਵਾਂਗੇ। ਇਹ ਨਹੀਂ ਗਾ ਵੀ ਤੇਈ ਤਰ੍ਹਾਂ ਤੁਸੀਂ ਭਰ ਕੇ ਟਰਾਲੇ ਮੇਰੇ ਵੱਲ ਨੂੰ ਤੁਰ ਪਓ, ਅੱਗੇ ਮੇਰੇ ਕੋਲ ਜਗ੍ਹਾ ਨਾ ਹੋਵੇ। ਔਰ ਪਿਛਲੀ ਵਾਰ ਤੇਈ ਦੇ ਵਿੱਚ ਵੀ ਇਹ ਹੋਇਆ, ਤਕਰੀਬਨ ਇੱਕ ਡੇਢ ਕਰੋੜ ਰੁਪਇਆ ਜਿਹੜਾ ਆਪਾਂ ਪਿਛਲੀ ਵਾਰ ਲਾਇਆ ਔਰ ਤੁਹਾਡੇ ਸਹਿਯੋਗ ਨਾਲ ਲੱਗਾ ਸੀ, ਕਿਉਂਕਿ ਛੇ ਮਹੀਨੇ ਆਪਾਂ ਨੂੰ ਲੱਗ ਗਏ ਸੀ। ਜ਼ਮੀਨਾਂ ਪਹਿਲਾਂ ਆਪਾਂ ਲੰਗਰ ਤਿੰਨ ਮਹੀਨੇ ਚਲਾਇਆ, ਫਿਰ ਜ਼ਮੀਨਾਂ ਤਿੰਨ ਮਹੀਨੇ ਕਰਾਈਆਂ। ਔਰ ਅੱਜ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਜਦੋਂ ਵੀ ਤੁਰਨਾ ਮੇਰੇ ਵੱਲ ਨੂੰ ਦੁਆਬੇ ਏਰੀਏ ਚੋਂ, ਫੋਨ ਕਰਕੇ ਤੁਰਨਾ, ਬਾਬਾ ਜੀ ਕਿਹੜੀ ਰਸਦ ਦੀ ਲੋੜ ਆ, ਕੀ ਸਮਾਨ ਲੈ ਕੇ ਆਈਏ। ਅੱਜ ਸਾਨੂੰ ਵੈਸੇ ਤਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ। ਅੱਜ ਕਿਉਂਕਿ ਲੰਗਰ ਸ਼ੁਰੂ ਹੋਇਆ, ਸ਼ੁਰੂਆਤ ਆ, ਹੌਲੀ ਹੌਲੀ ਲੰਗਰ ਦੀ ਸੇਵਾ ਵੀ ਵਧਣੀ ਆ। ਔਰ ਨਾਲ ਨਾਲ ਜਿਹੜਾ ਚਾਰਾ, ਜਿਹੜਾ ਚਾਰ ਜਿਹੜਾ ਪਸ਼ੂਆਂ ਵਾਸਤੇ, ਉਹ ਵੀ, ਕਿਉਂਕਿ ਚਾਰ ਦੀਆਂ ਗੱਠਾਂ ਜਿਹੜੀਆਂ ਛੇਤੀ ਖਰਾਬ ਨਹੀਂ ਹੁੰਦੀਆਂ, ਤੇ ਚਾਰ ਦੀਆਂ ਗੱਠਾਂ ਪਹੁੰਚਾਉਣ ਵਾਸਤੇ ਵੀ ਜਿਨ੍ਹਾਂ ਨੇ ਵੀਰਾਂ ਨੇ ਸੇਵਾ ਕਰਨੀ, ਉਹ ਫੋਨ ਕਰਨ ਪਹਿਲੋਂ। ਤੇ ਮੈਂ ਧੰਨਵਾਦ ਫੇਰ ਕਰਦਾ ਭੈਣ ਸਾਡੀ ਯੂਕੇ ਵਾਲੀ ਦਾ, ਮਨਜੀਤ ਕੌਰ ਦਾ, ਔਰ ਸ- ਭਾਈਆ ਸਾਡਾ ਸਰਦਾਰ ਹਰਦੇਵ ਸਿੰਘ ਜੀ, ਉਹਨਾਂ ਨੇ ਬਹੁਤ ਵੱਡੀ ਜਿਹੜੀ ਸੇਵਾ ਭੇਜੀ ਆ। ਧੰਨਵਾਦ ਲਿੱਤਰਾਂ ਵਾਲੇ ਸਾਰੇ ਵੀਰਾਂ ਦਾ, ਤਹਿ ਦਿਲੋਂ ਧੰਨਵਾਦ ਕਰਦਾ। ਧੰਨਵਾਦ ਸਾਡੇ ਬਾਬਾ ਮੋਹਨ ਸਿੰਘ ਜੀ ਜਿਹੜੇ ਕੰਦੋਲੇ ਵਾਲੇ ਬਾਬੇ ਸ਼ਹੀਦਾਂ ਦੇ ਮੁਖੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸਿੰਘ ਜੀ ਔਰ ਸਾਰਿਆਂ ਭਰਾਵਾਂ ਦਾ ਧੰਨਵਾਦ ਜੀ। ਧੰਨਵਾਦ ਇਥੋਂ ਦੀ ਨਗਰ ਕਮੇਟੀ ਦਾ, ਜਿਹੜੇ ਦੋ ਸਰਪੰਚ ਸਾਡੇ ਨਾਲ ਖੜੇ ਆ, ਸਾਡੇ ਰਿਸ਼ਤੇਦਾਰ ਮੇਰੇ ਜੀਜਾ ਜੀ ਖੜੇ ਨਾਲ, ਇਹਨਾਂ ਦਾ ਵੀ ਧੰਨਵਾਦ। ਇਹਨਾਂ ਨੇ ਵੀ ਬਹੁਤ, ਰਵੀ ਵੀਰ ਜਿਨ੍ਹਾਂ ਦੇ ਘਰ ਦੇ ਵਿੱਚ ਅਸੀਂ ਸਾਰਾ ਸਿਸਟਮ ਬਣਾਇਆ ਹੈ ਇੱਥੋਂ ਦਾ। ਔਰ ਮੈਂ ਇਹ ਸੋਚਦਾ ਵੀ ਸਵੇਰ ਦਾ ਮੈਨੂੰ ਤਾਂ ਸਾਨੂੰ ਤਾਂ ਹੱਥ ਨਹੀਂ ਲਾਉਣ ਦਿੰਦੇ ਕੰਮ ਨੂੰ, ਔਰ ਬੜੀ ਕਿਰਪਾ ਇਹਨਾਂ ਤੇ ਸਾਰੇ ਭਰਾ ਜਿਹੜੇ। ਮੈਂ ਇੱਕ ਬੇਨਤੀ ਜ਼ਰੂਰੀ ਕਰੂੰਗਾ, ਇਸ ਤਰ੍ਹਾਂ ਪਿਆਰ ਥਪਾਕ ਨਾਲ ਜਿੰਨੇ ਚਿਰ ਮੈਂ ਤੁਹਾਡੇ ਕੋਲ ਸੇਵਾ ਕਰਨ ਰਹਿਣਾ, ਮੇਰੀ ਇਹ ਬੇਨਤੀ ਆ, ਚੜ੍ਹਦੀ ਕਲਾ ਨਾਲ ਇਸ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਾਇਓ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।